ਪਹਿਲੀ ਮੌਤ ਹੈ ਜਿਸਮਾਨੀ ਮੌਤ, ਉਹ ਸਭ ਨੂੰ ਹੀ ਪਤਾ, ਸਰੀਰ ਦੀ ਮੌਤ। ਜਦੋਂ ਆਤਮਾ ਇਸ ਸਰੀਰ ਤੋਂ ਜੁਦਾ ਹੋ ਗਈ, ਉਦੋਂ ਕਹਿੰਦੇ ਚੜ੍ਹਾਈ ਕਰ ਗਿਆ ਜਾਂ ਮਰ ਗਿਆ, ਜਾਂ ਬੜੇ ਸ਼ਬਦ ਬਣੇ ਹੋਏ ਆ, ਅਕਾਲ ਵਸ ਹੋ ਗਿਆ, ਅਕਾਲ ਚਲਾਣਾ ਕਰ ਗਿਆ, ਡੈਥ ਹੋ ਗਈ ਹੈ, ਬੜੇ ਸ਼ਬਦ ਨੇ। ਇਹ ਹੈ ਸਰੀਰਕ ਮੌਤ, ਸਰੀਰ ਦਾ ਮਰ ਜਾਣਾ, ਜਿਸਮਾਨੀ ਮੌਤ। ਫਿਰ ਸੰਗਤ ਜੀ, ਦੂਸਰੀ ਜਿਹੜੀ ਮੌਤ ਹੈ ਉਹ ਮੰਨੀ ਹੈ ਧਾਰਮਿਕ ਮੌਤ। ਧਾਰਮਿਕ ਮੌਤ ਕੀ ਹੈ? ਵੀ ਬੰਦਾ ਧਰਮ ਦੇ ਰਾਹ ਤੇ ਤੁਰਿਆ ਜਾ ਰਿਹਾ, ਕੇਵਲ ਵਿਖਾਵੇ ਮਾਤਰ। ਧਿਆਨ ਨਾਲ ਸੁਣਿਓ, ਧਾਰਮਿਕ ਮੌਤ ਕੀ ਹੈ। ਤੇ ਅੱਜ ਬੜੇ ਐਸੇ ਤੁਰੇ ਫਿਰਦੇ ਜਿਹੜੇ ਧਾਰਮਿਕ ਮੌਤ ਤੇ ਮਰੇ ਹੋਏ ਆ। ਬਾਹਰੀ ਤੌਰ ਤੇ ਉਹ ਧਰਮ ਦੀ ਓਟ ਆਸਰਾ ਲੈ ਕੇ ਚੱਲ ਰਹੇ ਆ, ਕੇਵਲ ਵਿਖਾਵੇ ਮਾਤਰ, ਤੇ ਅੰਦਰ ਅਧਰਮ ਹੈ। ਬਾਹਰੋਂ ਧਰਮ ਦੀ ਓਟ ਲਈ ਹੈ, ਆਸਰਾ ਲਿਆ ਹੈ, ਧਰਮ ਨੂੰ ਧੰਦਾ ਬਣਾਇਆ ਹੈ, ਅੰਦਰ ਅਧਰਮ ਹੈ, ਅੰਦਰ ਕੁਕਰਮ ਹੈ। ਤੇ ਜਿਸ ਵੇਲੇ ਕਿਸੇ ਵਿਖਾਵੇ ਵਾਲੇ ਧਰਮੀ ਬੰਦੇ ਦਾ ਅਧਰਮ ਤੇ ਕੀਤਾ ਕੁਕਰਮ ਦੁਨੀਆ ਸਾਹਮਣੇ ਪ੍ਰਗਟ ਹੋ ਜਾਵੇ, ਉਸ ਬੰਦੇ ਦੀ ਧਾਰਮਿਕ ਮੌਤ ਹੋ ਜਾਂਦੀ। ਲੋਕੀ ਜਾਣ ਜਾਂਦੇ ਵੀ ਢੋਂਗੀ ਸੀ, ਲੋਕੀ ਜਾਣ ਜਾਂਦੇ ਵੀ ਇਹ ਤੇ ਪਖੰਡੀ ਸੀ। ਇਹਨੂੰ ਕਹਿੰਦੇ ਧਾਰਮਿਕ ਮੌਤ। ਇਹ ਦੂਜੀ ਮੌਤ ਹੋ ਗਈ। ਤੀਜੀ ਮੰਨੀ ਹੈ ਰਾਜਨੀਤਿਕ ਮੌਤ। ਕੋਈ ਲੀਡਰ ਹੈ, ਕੋਈ ਨੇਤਾ ਹੈ, ਉਹਦੇ ਦੇਸ਼, ਇਲਾਕੇ, ਸਟੇਟ ਦੇ ਲੋਕਾਂ ਵਿੱਚ ਉਹਦੀ ਬੜੀ ਇੱਜ਼ਤ ਹੈ, ਮਾਨ ਹੈ, ਸਨਮਾਨ ਹੈ। ਤੇ ਜਿਹੜੀ ਰਾਜਨੀਤੀ ਹੁੰਦੀ ਹੈ ਨਾ, ਇਹਦੇ ਵਿੱਚ ਫਿਰ ਓਪੋਜਿਟ ਹੁੰਦੀ ਹੈ, ਵਿਰੋਧੀ ਧਿਰ, ਓਪੋਜਿਟ ਪਾਰਟੀ। ਹੁਣ ਜਦੋਂ ਕੋਈ ਨੇਤਾ ਹਰਮਨ ਪਿਆਰਾ ਹੁੰਦਾ ਹੈ, ਸਾਰੇ ਉਹਨੂੰ ਪਿਆਰ ਕਰਨ, ਉਹਦੇ ਕੰਮਾਂ ਨੂੰ ਸਲਾਹੁਣ, ਤੇ ਇਹ ਚੀਜ਼ਾਂ ਫਿਰ ਓਪੋਜਿਟ ਕੋਲੋਂ ਜਰੀਆਂ ਨਹੀਂ ਜਾਂਦੀਆਂ, ਵਿਰੋਧੀ ਧਿਰ ਕੋਲੋਂ ਜਰੀਆਂ ਨਹੀਂ ਜਾਂਦੀਆਂ। ਫਿਰ ਵਿਰੋਧੀ ਧਿਰ ਚਾਲਾਂ ਚੱਲਦੀ ਹੈ, ਫਿਰ ਬੇਬੁਨਿਆਦ ਦੋਸ਼ ਉਸ ਨੇਤਾ ਤੇ ਲਾਏ ਜਾਂਦੇ ਨੇ, ਉਹਦਾ ਅਕਸ ਮੇਟਣ ਵਾਸਤੇ, ਉਹਦੀ ਕਿਰਦਾਰ ਕੁਸ਼ੀ ਕਰਨ ਵਾਸਤੇ। ਤੇ ਜਿਸ ਵੇਲੇ ਵਿਰੋਧੀ ਧਿਰ ਹਰਮਨ ਪਿਆਰੇ ਨੇਤਾ ਦੇ ਉੱਪਰ ਦੋਸ਼ ਲਾਉਣ ਵਿੱਚ ਕਾਮਯਾਬ ਹੋ ਜਾਵੇ, ਤੇ ਉਹਦੇ ਪ੍ਰਤੀ ਜੋ ਲੋਕਾਂ ਦੇ ਮਨ ਵਿੱਚ ਸਨਮਾਨ, ਸਤਿਕਾਰ, ਇੱਜ਼ਤ ਬਣੀ ਹੋਵੇ, ਤੇ ਲੋਕਾਂ ਦੇ ਮਨਾਂ ਵਿੱਚ ਉਸ ਹਰਮਨ ਪਿਆਰੇ ਨੇਤਾ ਪ੍ਰਤੀ ਘਿਰਣਾ ਬਣ ਜਾਵੇ, ਤੇ ਲੋਕੀ ਉਹਦੇ ਕੋਲੋਂ ਮੂੰਹ ਵੱਟ ਜਾਣ, ਉਹਨੂੰ ਪਿੱਠ ਦੇ ਜਾਣ, ਤੇ ਫਿਰ ਕਹਿੰਦੇ ਇਸ ਬੰਦੇ ਦੀ ਰਾਜਨੀਤਿਕ ਮੌਤ ਹੋ ਗਈ ਹੈ।
ਇੱਕ ਤੇ ਰਾਜਨੀਤਿਕ ਮੌਤ ਇਸ ਤਰ੍ਹਾਂ ਹੁੰਦੀ ਹੈ ਵੀ ਵਿਰੋਧੀ ਧਿਰ ਮਾਰ ਦਿੰਦੀ ਹੈ, ਦਾਅ ਪੇਚ ਐਸਾ ਖੇਡ ਜਾਂਦੀ ਹੈ। ਤੇ ਦੂਸਰਾ ਰਾਜਨੀਤਿਕ ਮੌਤ ਉਦੋਂ ਹੁੰਦੀ ਹੈ ਕਿਸੇ ਨੇਤਾ ਦੀ ਜਦੋਂ ਉਸਨੇ ਇਲੈਕਸ਼ਨ ਤੋਂ ਪਹਿਲਾਂ ਕੁਝ ਵਾਅਦੇ ਕੀਤੇ ਹੋਣ, ਕੁਝ ਸ਼ਰਤਾਂ ਉਹਨੇ ਰੱਖੀਆਂ ਹੋਣ ਵੀ ਆਹ ਮੈਨੂੰ ਵੋਟਾਂ ਪਾਓ, ਮੈਂ ਤੁਹਾਡੇ ਆਹ ਆਹ ਕੰਮ ਕਰਾਂਗਾ। ਜੇ ਤੇ ਉਹ ਰਾਜ ਸੱਤਾ ਵਿੱਚ ਆ ਕੇ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰੇ, ਫਿਰ ਤੇ ਉਹ ਜੀਂਦਾ ਰਹਿੰਦਾ ਹੈ। ਪਰ ਜੇ ਕੋਈ ਲੀਡਰ ਨੇਤਾ ਇਲੈਕਸ਼ਨ ਤੋਂ ਪਹਿਲਾਂ ਕੇਵਲ ਵਾਅਦੇ ਕਰਦਾ ਰਿਹਾ, ਪ੍ਰੋਮਿਸ ਕਰਦਾ ਰਿਹਾ, ਲੋਕਾਂ ਨੂੰ ਭਰਮ ਭੁਲੇਖੇ ਵਿੱਚ ਪਾਉਂਦਾ ਰਿਹਾ ਤੇ ਵੋਟਾਂ ਲੈ ਕੇ ਨੇਤਾ ਬਣ ਗਿਆ, ਲੀਡਰ ਬਣ ਗਿਆ, ਤੇ ਮੁੜ ਕੇ ਜੋ ਵਾਅਦੇ ਕੀਤੇ ਸੀ, ਕਰਾਰ ਕੀਤੇ ਸੀ, ਉਹ ਕੰਮ ਕੋਈ ਸਿਰੇ ਨਾ ਲਾਇਆ, ਫਿਰ ਲੋਕੀ ਉਹਨੂੰ ਮੂੰਹ ਨਹੀਂ ਲਾਉਂਦੇ, ਕਹਿੰਦੇ ਵੇਖ ਲਿਆ ਤੈਨੂੰ, ਆਵੀਂ ਹੁਣ ਤੂੰ ਵੋਟਾਂ ਮੰਗਣ। ਫਿਰ ਲੋਕਾਂ ਦੇ ਦਿਲੋਂ ਉਹ ਉਤਰ ਜਾਂਦਾ ਹੈ ਤੇ ਇਹਨੂੰ ਕਹਿੰਦੇ ਉਹਦੀ ਹੁਣ ਰਾਜਨੀਤਿਕ ਮੌਤ ਹੋ ਗਈ ਹੈ। ਇਹ ਤੀਜੀ ਮੌਤ ਮੰਨੀ ਹੈ। ਚੌਥੀ ਹੈ ਰੂਹਾਨੀਅਤ ਮੌਤ। ਰੂਹਾਨੀਅਤ ਜੀਵਨ ਵੀ ਹੈ, ਰੂਹਾਨੀਅਤ ਮੌਤ ਵੀ ਹੈ। ਆਖਾਂ ਜੀਵਾਂ, ਇਹ ਰੂਹਾਨੀਅਤ ਜੀਵਨ ਹੈ। ਜਦੋਂ ਆਖਣਾ ਹੈ ਵਾਹਿਗੁਰੂ, ਇਹ ਰੂਹਾਨੀਅਤ ਜੀਵਨ ਹੈ। ਜਦੋਂ ਉੱਠ ਕੇ ਸਵੇਰੇ ਨਿਤਨੇਮ ਕਰਨਾ, ਇਹ ਰੂਹਾਨੀਅਤ ਜੀਵਨ ਹੈ। ਜਦੋਂ ਦੁਪਹਿਰ ਵੇਲੇ ਵਿਹਲਾ ਸਮਾਂ ਮਿਲਿਆ ਤੇ ਮਨ ਵਿੱਚ ਆਇਆ ਕਿ ਬੜਾ ਫੋਨ ਚਲਾ ਲਿਆ, ਇੱਕ ਪਾਠ ਸੁਖਮਨੀ ਸਾਹਿਬ ਦਾ ਹੀ ਕਰ ਲਵਾਂ, ਇਹ ਰੂਹਾਨੀਅਤ ਜੀਵਨ ਹੈ। ਬੈਠੇ ਹੋ ਕਿਤੇ ਮਨ ਵਿੱਚ ਆ ਗਿਆ, ਨੌਵੇਂ ਪਾਤਸ਼ਾਹ ਦੇ ਸ਼ਲੋਕ ਭੋਗ ਦੇ ਵੇਲੇ ਬਹੁਤ ਵਾਰ ਸੁਣੇ ਆ, ਚਲੋ ਅੱਜ ਆਪ ਪੜ੍ਹ ਕੇ ਵੇਖੀਏ। ਜੇ ਮਨ ਵਿੱਚ ਐਸੇ ਖਿਆਲ ਆਏ ਵੀ ਅੱਜ ਮੈਂ ਨੌਵੇਂ ਮਹੱਲੇ ਦੇ ਸ਼ਲੋਕ ਆਪ ਪੜ੍ਹਾਂ, ਇਹ ਰੂਹਾਨੀਅਤ ਜੀਵਨ ਹੈ। ਕਿਉਂਕਿ ਬਾਬਾ ਕਹਿੰਦਾ ਆਖਾਂ ਜੀਵਾਂ, ਜੇ ਆਖਦਾ ਹਾਂ ਤੇ ਜੀਂਦਾ ਹਾਂ। ਤੇ ਨਾਲ ਮੁੜ ਕੇ ਰੂਹਾਨੀਅਤ ਮੌਤ ਲਿਖੀ ਹੈ, ਵਿਸਰੈ ਮਰ ਜਾਓ। ਜਦੋਂ ਸਾਈਂ ਵਿਸਰ ਜਾਵੇ, ਜਦੋਂ ਪ੍ਰਮਾਤਮਾ ਵਿਸਰ ਜਾਵੇ, ਇਹ ਰੂਹਾਨੀਅਤ ਮੌਤ ਹੈ। ਹਰ ਬਿਸਰਤ ਸੋ ਮੂਆ। ਤੋ ਜਿਸਮਾਨੀ ਮੌਤ ਮੰਨੀ ਹੈ, ਧਾਰਮਿਕ ਮੌਤ ਮੰਨੀ ਹੈ, ਰਾਜਨੀਤਿਕ ਮੌਤ ਮੰਨੀ ਹੈ, ਰੂਹਾਨੀਅਤ ਮੌਤ ਮੰਨੀ ਹੈ, ਤੇ ਸਾਰੀਆਂ ਮੌਤਾਂ ਦੇ ਵਿੱਚੋਂ ਵੱਡੀ ਮੌਤ ਹੈ ਰੂਹਾਨੀਅਤ ਮੌਤ। ਇਹ ਸਭ ਤੋਂ ਮਾੜੀ ਹੈ। ਤੋ ਗੁਰੂ ਅੱਗੇ ਅਰਦਾਸ ਕਰੀਏ, ਮਹਾਰਾਜ ਸਾਨੂੰ ਰੂਹਾਨੀਅਤ ਮੌਤ ਤੋਂ ਬਚਾਈ, ਸਾਨੂੰ ਰੂਹਾਨੀਅਤ ਵਾਲਾ ਜੀਵਨ ਬਖਸ਼ਿਸ਼ ਕਰਕੇ ਸਾਡਾ ਭਲਾ ਕਰ ਦੇਵੀਂ। ਆਖੋ ਸਤਿਨਾਮ ਸ਼੍ਰੀ। ਹਰ ਬਿਸਰਤ ਸਦਾ ਖੁਆਰੀ। ਵਾਹਿਗੁਰੂ ਨੂੰ ਭੁਲਾਵਾਂਗੇ ਤੇ ਪੱਲੇ ਵਿੱਚ ਸਦਾ ਖੁਆਰੀ ਹੈ, ਸਦਾ ਹੀ ਖੱਜਲ ਖਰਾਬ ਹੋਵਾਂਗੇ।